ਇਹ ਤਸਵੀਰਾਂ ਜ਼ਿਲ੍ਹਾ ਬਠਿੰਡਾ ਦੀਆਂ ਨੇ, ਜਿੱਥੋਂ ਦੀ ਸੰਡੇ ਮਾਰਕੀਟ ਦੇ ਵਿੱਚ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਇੱਕ ਮੁੰਡੇ ਨੇ ਇੱਕ ਜਨਾਨੀ ਦੇ ਨਾਲ ਅਜਿਹਾ ਕੰਮ ਕਰ ਦਿੱਤਾ ਕਿ ਜਿਸ ਤੋਂ ਬਾਅਦ ਜਨਾਨੀ ਦਾ ਗੁੱਸਾ ਸੱਤਵੇਂ ਆਸਮਾਨ ਤੇ ਪਹੁੰਚ ਗਿਆ ਅਤੇ ਫਿਰ ਗੁੱਸੇ ਵਿੱਚ ਆਈ ਜਨਾਨੀ ਨੇ ਮੁੰਡੇ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਅਤੇ ਫਿਰ ਉਸ ਦੀ ਜੰਮ ਕੇ ਛਿੱਤਰ ਪਰੇਡ ਕਰ ਦਿੱਤੀ, ਜਿਸ ਨੂੰ ਸਥਾਨਕ ਲੋਕਾਂ ਨੇ ਖੜ੍ਹ-ਖੜ੍ਹ ਕੇ ਦੇਖਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ।
ਇਹ ਢੋਲ ਮਾਰੇ, ਇਹ ਢੋਲ ਮਾਰੇ, ਲੋਕਾਂ ਨੂੰ ਖਾ ਕੇ ਮਰੇ ਤਾਂ ਵੀ ਨਾ ਸ਼ਾਂਤ ਨਹੀਂ ਇਹਨਾਂ ਨੂੰ। ਵੇਖ, ਚੁੱਪ ਕਰ, ਚੁੱਪ ਕਰ। ਟਿੱਬੇ ਦਾ ਪਾਸਰਾ ਨਾ ਕਰ।
ਟਿੱਬੇ ਦਾ ਆਹੀ ਕੰਮ ਕਰਨ ਵਾਸਤੇ ਫੇਰ
ਲੈ ਜਾਣਾ, ਅੱਗੇ ਜਾ ਕੇ ਛੱਡ ਦੇਣਾ।
ਹੋਰ ਦਾ ਨਾ ਚੋਰਿਆ ਹੋਵੇ।
ਹੋਰ।
ਫਿਰ ਤੁਹਾਡੇ ਮੋਬਾਈਲ ਤੇ ਜੇਬ ਆਇਆ ਫਿਰ।
ਹੈ ਟਿੱਬੇ ਦਾ ਸਾਰਾ ਜਾਂਦੇ ਪਿਓ ਦਾ ਕੀ ਹੈ? ਮੇਰ ਸਿੰਘ ਟਿੱਬੇ ਦੇ ਕਿਹੜੇ ਪਾਸੇ? ਇਹ ਪਿਓ ਲੋਕਾਂ ਨੂੰ ਖਾ ਕੇ ਮਰਦੇ ਆ।
ਦਰਅਸਲ ਇਹ ਨੌਜਵਾਨ ਇਸ ਜਨਾਨੀ ਦਾ ਮੋਬਾਈਲ ਖੋਹ ਕੇ ਭੱਜਣ ਲੱਗਿਆ ਸੀ, ਜਿਸ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਅਤੇ ਫਿਰ ਇਸ ਮੁੰਡੇ ਦੇ ਚੱਪਲ ਵੀ ਫੇਰੀ ਗਈ ਹੈ। ਸੂਤਰਾਂ ਦੇ ਮੁਤਾਬਿਕ ਦੱਸਿਆ ਜਾ ਰਿਹਾ ਕਿ ਇਹ ਜਨਾਨੀ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਨ ਆਈ ਸੀ, ਜਿਸ ਦੇ ਨਾਲ ਮੁੰਡੇ ਵੱਲੋਂ ਇਹ ਘਟੀਆ ਹਰਕਤ ਕੀਤੀ ਗਈ ਹੈ। ਖੈਰ ਦੋਸਤੋ, ਤੁਸੀਂ ਵੀ ਜੇਕਰ ਭੀੜ ਭਾੜ ਵਾਲੇ ਇਲਾਕੇ 'ਚ ਸਮਾਨ ਲੈਣ ਜਾਓ ਤਾਂ ਆਪਣੇ ਆਸ-ਪਾਸ ਧਿਆਨ ਰੱਖਿਓ, ਕਿਉਂਕਿ ਹੁਣ ਚੋਰ ਹਰ ਗਲੀ ਮੁਹੱਲੇ 'ਚ ਸਰਗਰਮ ਹੋ ਚੁੱਕੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।